ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਹਲਕਾ ਪੱਟੀ ਦੇ ਸਰਹਾਲੀ ਥਾਣੇ ਦੇ ਬਾਹਰ। ਤਾਂ ਬੀਤੇ ਦਿਨ ਪਹਿਲੋਂ ਸਾਬਕਾ ਇੱਕ ਫੌਜੀ ਦੀ ਜਿਹੜੀ ਬੇਰਹਿਮੀ ਦੇ ਨਾਲ ਜਿਹੜੀ ਕੁੱਟਮਾਰ ਕੀਤੀ, ਉਸ ਦੇ ਦੌਰਾਨ ਜਿਹੜੀ ਉਸ ਦੀ ਮੌਤ ਹੋ ਗਈ। ਤਾਂ ਪ੍ਰਸ਼ਾਸਨ ਤੋਂ ਉਮੀਦ ਲਾ ਕੇ ਬੈਠਾ ਹੈ ਪਰਿਵਾਰ ਤਾਂ, ਪਰ ਹਾਲੇ ਤੱਕ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ। ਤਾਂ ਅੱਜ ਪਹੁੰਚਿਆ ਸਰਹਾਲੀ ਥਾਣੇ ਵਿਖੇ, ਤਾਂ ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ ਤਾਂ ਸਾਬਕਾ ਸੰਘਰਸ਼ ਕਮੇਟੀ ਜਿਹੜੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਜਿਹੜੀ ਇੱਥੇ ਪਹੁੰਚੀ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਵੀ। ਤਾਂ ਅੱਜ ਜਿਹੜਾ ਪੱਟੀ ਦੇ ਡੀਐਸਪੀ ਲਵਕੇਸ਼ ਇੱਥੇ ਮੌਕੇ ਤੇ ਪਹੁੰਚੇ ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਤਾਂ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਹੈ। ਤਾਂ ਕੀ ਹੈ ਸਾਰਾ ਮਾਮਲਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਡੀਐਸਪੀ ਸਾਹਿਬ ਨਾਲ ਤੇ ਪਰਿਵਾਰ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਤਰਸੇਮ ਸਿੰਘ, ਮੈਂਬਰ ਸਾਬਕਾ ਸੈਨਿਕ ਸੰਘਰਸ਼ ਕਮੇਟੀ Tarn Taran.
ਅੱਜ ਇਕੱਠੇ ਹੋਏ ਹੋ, ਕੀ ਮਾਮਲਾ ਸਾਰਾ?
ਅੱਜ ਮਾਮਲਾ ਹੈ ਜੀ, 5 ਤਰੀਕ ਨੂੰ ਸਾਡੇ ਇੱਕ ਸਾਬਕਾ ਸੈਨਿਕ ਵੀਰ ਅੰਗਰੇਜ਼ ਸਿੰਘ ਪਿੰਡ ਬੁਰਜ ਨੱਥੂਕੇ ਦਾ ਕਤਲ ਹੋਇਆ ਸੀ। ਉਸ ਸਬੰਧ ਦੇ ਵਿੱਚ ਅੱਜ ਅਸੀਂ ਸਰਹਾਲੀ ਥਾਣਾ ਵਿਖੇ ਪਹੁੰਚੇ ਹਾਂ। ਸਾਡੇ ਨਾਲ ਸਾਡੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਜ਼ਿਲ੍ਹੇ ਦੇ ਆਗੂ ਤੇ ਬਲਾਕਾਂ ਦੇ ਸਾਰੇ ਆਗੂ ਅੱਜ ਆ ਕਰਕੇ ਇੱਥੇ ਮਿਲੇ ਆ ਤੇ ਸਾਡੇ ਨਾਲ ਜਿਹੜੇ ਡੀਐਸਪੀ ਨੇ ਸਰਹਾਲੀ ਥਾਣੇ ਦੇ, ਉਹਨਾਂ ਦੇ ਨਾਲ ਸਾਡੀ ਅੱਜ ਗੱਲਬਾਤ ਹੋਈ ਹੈ, ਕਿਉਂਕਿ ਲਗਭਗ ਇੱਕ ਹਫ਼ਤਾ ਹੋ ਗਿਆ ਵਾ, ਅੱਜ ਤੱਕ ਜਿਹੜੇ ਅਪਰਾਧੀ ਆ ਉਹ ਖੁੱਲ੍ਹੇਆਮ ਘੁੰਮ ਰਹੇ ਆ, ਥ੍ਰੈਟ ਕਰ ਰਹੇ ਆ, ਧਮਕਾ ਰਹੇ ਆ ਤੇ ਕੁਛ ਜਿਹੜੇ ਮੁਜਰਮ ਸੀ ਉਹਨਾਂ ਦਾ ਨਾਮ ਅਜੇ ਤੱਕ ਵਿੱਚ ਐਡ ਨਹੀਂ ਕੀਤਾ ਗਿਆ, ਉਹਦੇ ਤੇ ਜਾਣੂ ਕਰਵਾਇਆ ਵਾ। ਤੇ ਅੱਜ ਡੀਐਸਪੀ ਸਾਹਿਬ ਨੇ ਨਵੇਂ ਸਿਰੇ ਤੋਂ ਇਹਨਾਂ ਦੇ ਭੈਣ ਜੀ ਹੋਣਾਂ ਦੇ, ਉਹਨਾਂ ਦੀ ਵਾਈਫ ਦੇ ਬਿਆਨ ਵੀ ਲਏ ਆ ਤੇ ਸਾਡੀ ਕਮੇਟੀ ਚਾਹੁੰਦੀ ਆ, ਅਸੀਂ ਕੱਲ੍ਹ ਤੱਕ ਡੀਐਸਪੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ ਅਸੀਂ ਕੱਲ੍ਹ ਤੱਕ ਜਿਹੜੇ ਆ ਮੁਜਰਮ ਸਾਰੇ ਫੜ ਲਵਾਂਗੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਾਂਗੇ। ਜੇਕਰ ਕੱਲ੍ਹ ਤੱਕ ਇਹ ਸਾਰੇ ਮੁਜਰਮ ਫੜ ਕੇ ਕਾਰਵਾਈ ਨਹੀਂ ਕਰਦੇ ਤੇ ਪਰਸੋਂ ਤੋਂ ਫਿਰ ਸਾਡੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਡਾ ਐਕਸ਼ਨ ਲਿਖੇਗੀ।
ਠੀਕ ਹੈ ਜੀ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਵਨਦੀਪ ਕੌਰ ਹੈ ਜੀ।
ਕੀ ਗੱਲਬਾਤ ਹੋਈ ਤੁਹਾਡੇ ਘਰੇ ਨਾਲ ਤੇ ਕੀ ਵਜ੍ਹਾ ਸੀ?
ਭਾਜੀ ਕੁਛ ਨਹੀਂ, ਇਹ ਦੁਕਾਨ ਦਾ ਕਿਰਾਇਆ ਪੁੱਛਣ ਗਿਆ ਸੀ ਤੇ ਬਿਜਲੀ ਦਾ ਬਿੱਲ ਰਹਿੰਦਾ ਸੀਗਾ ਸਾਡਾ। ਇਹਨਾਂ ਦੀ ਘਰ ਵਾਲੀ ਨੂੰ ਬੋਲਿਆ ਇਹਦੀ ਨੂੰ ਜਾ ਕੇ ਵੀ ਚਲੋ ਬਿਜਲੀ ਦਾ ਕਿਰਾਇਆ ਤੇ ਸਾਡਾ ਉਹ ਕਲੀਅਰ ਕਰ ਦਿਓ, ਤੇ ਇਹਨੇ ਬਸ ਇਸੇ ਗੱਲ ਤੋਂ ਹੀ ਆ ਗਿਆ। ਬਾਅਦ 'ਚ ਉਹਨੇ ਕਰਮਜੋਤ ਕੌਰ ਨੇ ਇਹਨੂੰ ਫੋਨ ਕਰ ਦਿੱਤਾ ਵਾ, ਇਸੇ ਗੱਲੋਂ ਇਹ ਸਾਡੇ ਘਰ ਆ ਗਿਆ ਵਾ। ਇਹ ਡਿਊਟੀ ਵਾਸਤੇ ਅਜੇ ਨਿਕਲੇ ਹੀ ਸੀਗੇ, ਇਹ ਘਰ ਵੜ ਆਇਆ। ਜਦੋਂ ਇਹਨੇ ਵੇਖਿਆ ਵੀ ਉਹ ਮੌਜੂਦ ਘਰ ਨਹੀਂ ਆ ਤੇ ਇਹ ਮਗਰੇ ਉਹਨਾਂ ਦੇ ਲੱਗ ਗਿਆ ਮੋਟਰਸਾਈਕਲਾਂ ਦੇ ਉੱਤੇ। ਦੋ ਮੋਟਰਸਾਈਕਲਾਂ ਦੇ ਉੱਤੇ 6 ਜਾਣੇ ਨਿਕਲੇ ਆਏ। ਮੈਂ ਬਾਅਦ ਵਿੱਚ ਜਦੋਂ ਵੇਖਿਆ ਇਹਨੇ ਦੇ ਹੱਥ 'ਚ ਹਥਿਆਰ ਆ, ਮੈਂ ਆਖਿਆ ਚਲੋ ਇਹਨਾਂ ਦੀ ਜਾ ਕੇ ਸੱਟ ਪੇਟ ਨਾ ਲਾ ਦੇਣਾ, ਆਪਾਂ ਜਾ, ਮੈਂ ਮਗਰੇ ਜਾਂਦੀ ਹਾਂ। ਗੱਡੀ ਤੇ ਮੈਂ ਮਗਰੇ ਨਿਕਲ ਗਈ ਹਾਂ ਇਹਨਾਂ ਦੇ। ਇਹਨਾਂ ਨੇ ਬਾਅਦ ਵਿੱਚ ਉੱਥੇ ਜਾ ਕੇ ਜਾਂਦਿਆਂ ਨੂੰ ਇਹ ਕੁੱਟਣ ਮਾਰਨ ਡਏ ਸੀਗੇ, ਕੁੱਟ ਮਾਰ ਕਰਨ ਡਏ ਸੀ ਤੇ ਇਹਨੇ ਮੈਨੂੰ ਵੇਖ ਕੇ ਜਦੋਂ ਇਹਨਾਂ ਵੇਖ ਲਿਆ ਵੀ ਇਹ ਆ ਗਏ ਆ ਤੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਆ।
ਕੌਣ ਕੌਣ ਸੀ ਤੇ?
ਇਹ ਸ਼ਮਸ਼ੇਰ ਸਿੰਘ ਹੀ, ਨਾਲ ਸਿਮਰਨਜੀਤ ਸਿੰਘ ਹੈ ਇਹਨਾਂ ਨਾਮ ਮੁੰਡੇ ਦਾ। ਦੂਜੇ ਜਿਹੜੇ ਮੁੰਡਾ ਇੱਕ ਤੇ ਸਰਹਾਲੀ ਦਾ ਮੁੰਡਾ ਇੱਕ ਕੋਮਲ ਤੇ ਇੱਕ ਹੈਗਾ ਵਾ ਦਰਸ਼ਨ ਸਿੰਘ ਦਾ ਪੁੱਤਰ ਆ ਕੋਈ ਸ਼ਮਸ਼ੇਰ ਸਿੰਘ ਰੱਤੇ ਗੁੱਦੇ ਤੋਂ।
ਇਹਨਾਂ ਨੇ ਬਸ ਸਾਰੇ ਜਾਣਿਆਂ ਨੇ ਕੁੱਟਮਾਰ ਕਰਕੇ ਜਦੋਂ ਮੈਂ ਪਹੁੰਚੀ ਹਾਂ ਤੇ ਫਰਾਰ ਹੋ ਗਏ ਆ। ਮੈਂ ਉੱਥੇ ਇਹਨਾਂ ਨੂੰ ਡਿੱਗੀ ਜ਼ਖਮੀ ਹਾਲਤ ਦੇ ਵਿੱਚ ਜਦੋਂ ਇਹਨਾਂ ਨੂੰ ਮੈਂ ਵੇਖਿਆ ਏ, ਜ਼ਖਮੀ ਹਾਲਤ 'ਚ ਵੇਖ ਕੇ ਇਹਨਾਂ ਨੂੰ ਮੈਂ ਹਸਪੀਟਲ ਲੈ ਕੇ ਆਈ ਹਾਂ ਤੇ ਇੱਥੇ ਆ ਕੇ ਮੈਂ FRI ਵੀ ਕਰਾਉਣ ਆਈ ਹਾਂ ਤੇ ਆਂਦੇ ਤੁਸੀਂ ਹਸਪੀਟਲ ਵਾਲੇ ਸਾਨੂੰ ਆਪੇ ਦੱਸ ਦੇਣਗੇ ਸਾਰੀ ਗੱਲ।
ਹਾਂਜੀ ਹਾਂਜੀ ਹੂੰ
ਜਦੋਂ ਅਸੀਂ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਹਸਪੀਟਲ ਵਾਲਿਆਂ ਨੇ, ਅਸੀਂ ਇੱਥੋਂ ਲੈ ਕੇ Tarn Taran ਚੱਲੇ ਆ, ਇਹਨਾਂ ਦੀ ਰਸਤੇ ਵਿੱਚ ਜਾਂਦੇ ਹੀ ਮੌਤ ਹੋ ਗਈ।
ਤੇ ਕੋਈ ਕਾਰਵਾਈ ਅਜੇ ਤੱਕ ਹੋਈ ਹੈ?
ਕੋਈ ਕਾਰਵਾਈ ਨਹੀਂ ਹੋਈ ਭਾਜੀ ਅਜੇ ਤੱਕ, ਮੁਜਰਮ ਫਰਾਰ ਆ, ਕੋਈ ਵੀ ਨਹੀਂ ਹਾਜ਼ਰ ਹੋਇਆ ਅਜੇ ਤੱਕ।
ਤਾਂ ਅੱਜ ਡੀਐਸਪੀ ਸਾਹਿਬ ਨੂੰ ਮਿਲੇ ਹੋ?
ਹਾਂਜੀ, DSP ਸਾਹਿਬ ਨੂੰ ਮਿਲੇ ਆ, ਉਹ ਕਹਿ ਰਹੇ ਸੀਗੇ ਵੀ ਅਸੀਂ ਅੱਜ ਸ਼ਾਮਾਂ ਤੱਕ, ਕੱਲ੍ਹ ਸ਼ਾਮ ਤੱਕ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਜੇਕਰ ਕਾਰਵਾਈ ਨਹੀਂ ਹੁੰਦੀ ਤੇ ਕੀ ਅਗਲੇ ਐਕਸ਼ਨ ਜਿਹੜੇ ਲਏ ਜਾਣਗੇ?
ਉਹ ਬਾਅਦ ਸੋਚਾਂਗੇ ਜੀ, ਅਸੀਂ ਉਹ ਬਾਅਦ ਵਿੱਚ ਸੋਚਾਂਗੇ। ਸਾਰੇ ਭਾਜੀ ਸਾਨੂੰ ਮੇਰੇ ਨਾਲ ਨੇ, ਸੈਨਿਕ ਭਰਾ ਸਾਡੇ, ਜਦੋਂ ਉਹ ਕਹਿੰਦੇ ਵੀ ਅਸੀਂ ਅਗਾੜੀ ਜੋ ਵੀ ਐਕਸ਼ਨ ਕਰਨਾ ਹੋਵੇਗਾ ਅਸੀਂ ਇਹ ਤੋਂ ਵੱਡਾ ਹੀ ਕਰਾਂਗੇ ਅੱਗੇ, ਜੇ ਨਹੀਂ ਅੱਗੇ ਕਾਰਵਾਈ ਕਰਨਗੇ।